ਬੋਲਿਆ ਜਾਂਦਾ, ਤੁਹਾਨੂੰ ਬੜਾ ਪਤਾ ਹੈ। ਅੱਛਾ, ਜਿਹੜੀ ਪਹਿਲੀ ਪੀੜ੍ਹੀ ਸੀ ਨਾ, ਜਿਹੜੇ ਬਜ਼ੁਰਗ ਬੈਠੇ ਹੋ, ਜਿਹੜੇ ਵੱਡੇ ਨੇ, ਜਿਹੜੇ ਇਸ ਵਕਤ ਚਾਲੀ ਸਾਲ ਦੇ ਵੀ ਹੈਗੇ ਆ, ਪੰਤਾਲੀ, ਉਹਨਾਂ ਨੇ ਵੱਡਿਆਂ ਕੋਲੋਂ ਝਿੜਕ ਵੀ ਖਾਧੀ, ਸਲਾਹਾਂ ਵੀ ਲਈਆਂ, ਤੇ ਇਹ ਸ਼ਬਦ ਬੋਲਣ ਦੀ ਹਿੰਮਤ ਨਹੀਂ ਸੀ ਕਿ ਤੁਹਾਨੂੰ ਬੜਾ ਪਤਾ ਹੈ। ਪਰ ਜਿਹੜੀ ਅਗਲੀ ਪੀੜ੍ਹੀ ਹੈ ਨਾ, ਜਿੱਥੇ ਐਜੂਕੇਸ਼ਨ ਨੇ ਬਹੁਤ ਤਰੱਕੀ ਕੀਤੀ, ਉੱਥੇ ਸ਼ਬਦ ਬੋਲਣ ਲੱਗਿਆ ਕਈ ਵਾਰੀ ਗੁਰੇਜ਼ ਨਹੀਂ ਕਰਦੇ। ਉਹ ਏਦਾਂ ਵੀ ਕਹਿ ਦਿੰਦੇ ਆ, ਜ਼ਿੰਦਗੀ ਸਾਡੀ ਆ, ਤੁਹਾਨੂੰ ਜ਼ਿਆਦਾ ਦਖਲ ਦੇਣ ਦੀ ਬੋਲੋ ਜੀ ਲੋੜ ਨਹੀਂ, ਜ਼ਿੰਦਗੀ ਸਾਡੀ ਆ। ਹੁਣ ਮਾਂ ਬਾਪ, ਅੱਛਾ ਅੱਛਾ ਇੱਕ ਪੀੜ੍ਹੀ ਦੇ ਦੋ ਪਾਸਿਓਂ ਪਿਸ ਗਏ। ਉਹ ਕਹਿੰਦੇ ਯਾਰ ਅਸੀਂ ਆਪਣੇ ਤਾਇਆਂ ਚਾਚਿਆਂ ਦੇ ਵੀ ਝਿੜਕਾਂ ਖਾਧੀਆਂ, ਦਾਦੇ ਕੋਲੋਂ ਵੀ ਝਿੜਕਾਂ ਖਾਧੀਆਂ, ਵੱਡ ਵਡੇਰਿਆਂ ਵੀ ਸਾਨੂੰ ਝਿੜਕਿਆ, ਕੋਈ ਗੱਲ ਨਹੀਂ। ਵਿਆਹੇ ਹੋਣ ਤੋਂ ਬਾਅਦ ਵੀ ਕਈ ਵਾਰੀ ਪਿਤਾ ਨੇ ਝਿੜਕ ਮਾਰਨੀ, ਕਹਿਣਾ ਕੋਈ ਗੱਲ ਨਹੀਂ, ਤਾਏ ਨੇ ਵੀ ਕਹਿ ਦੇਣਾ, ਚਾਚੇ ਨੇ ਵੀ ਕਹਿ ਦੇਣਾ, ਦਾਦੀ ਨੇ ਵੀ ਕਹਿ ਦੇਣਾ, ਵਿਆਹਿਆ ਹੋਇਆ ਬੰਦਾ। ਅੱਛਾ, ਹੁਣ ਅਗਲੇ ਬੰਨੇ ਹੈ, ਹੁਣ ਅੱਗੇ ਬੱਚਿਆਂ ਵਾਲੇ ਬੰਨੇ ਪਿਸ ਰਿਹਾ ਬੰਦਾ। ਉਹ ਕਹਿੰਦਾ ਯਾਰ ਅਸੀਂ ਤੇ ਦੋਵੇਂ ਬੰਨੇ, ਅਸੀਂ ਚੱਕੀ ਦੇ ਪੁੜ ਚ ਆ ਗਏ, ਇੱਕ ਪੁੜ ਥੱਲੇ ਆ, ਇੱਕ ਪੁੜ ਉੱਤੇ ਆ, ਅਸੀਂ ਦਾਣੇ ਬਣ ਗਏ, ਅਸੀਂ ਤੇ ਕਿਸੇ ਜੋਗੇ ਵੀ ਨਾ। ਅਸੀਂ ਹੁਣ ਅਸੀਂ ਵੱਡਿਆਂ ਦੀਆਂ ਝਿੜਕਾਂ ਵੀ ਖਾਧੀਆਂ, ਅੱਗੇ ਨਿਆਣਿਆਂ ਦੇ ਕੋਲੋਂ ਫਿਰ ਅਸੀਂ ਦਬਕੇ ਖਾ ਰਹੇ ਹਾਂ, ਅਸੀਂ ਕਿਹੜੇ ਬੰਨੇ ਜਾਈਏ? ਪਰ ਜਿੰਨਾ ਘਰਾਂ 'ਚ ਸੰਸਕਾਰ ਚੰਗੇ ਆ ਨਾ, ਉਹ ਐਸ ਯੁੱਗ ਵਿੱਚ ਵੀ ਆਪਣੇ ਮਾਂ-ਬਾਪ ਦੀ ਇੱਜ਼ਤ ਕਰਦੇ ਆ। ਪਰ ਤੁਹਾਨੂੰ ਏਦਾਂ ਦੇ ਪਰਿਵਾਰ ਲੱਭਣੇ, ਬੋਲੋ ਪਿਆਰਿਓ ਜੀ, ਬਹੁਤ ਔਖੇ ਨੇ। ਉਂਗਲਾਂ ਤੇ ਗਿਣਨ ਵਾਲੇ, ਇੰਜ ਕਹਿ ਲਓ ਵੀ ਉਹਨਾਂ ਦੇ ਘਰਾਂ ਸਵਰਗ ਹੈ, ਬੈਕੁੰਠ ਆ। ਜਿੰਨਾ ਘਰਾਂ ਦੇ ਵਿੱਚ ਬੱਚੇ ਆਪਣੇ ਮਾਂ-ਬਾਪ ਦੀ ਰੱਜ ਕੇ ਰਿਸਪੈਕਟ ਕਰਦੇ ਆ, ਇੱਜ਼ਤ ਕਰਦੇ ਆ, ਮਾਂ-ਬਾਪ ਦੀ ਗੱਲ ਸੁਣਦੇ ਆ, ਸਲਾਹਾਂ ਕਰਦੇ ਆ, ਬੈਠ ਕੇ ਵਿਚਾਰ ਕਰਦੇ ਆ, ਬਹੁਤ ਚੰਗੀ ਗੱਲ ਹੈ, ਹੋਣਾ ਵੀ ਚਾਹੀਦਾ। ਗੁਰੂ ਰਾਮਦਾਸ ਪਿਤਾ ਮਹਾਰਾਜ ਜੀ, ਥੋੜੀ ਆਵਾਜ਼ ਘੱਟ ਕਰਦੇ ਹੋਏ ਜੀ। ਗੁਰੂ ਰਾਮਦਾਸ ਪਿਤਾ ਮਹਾਰਾਜ ਬਖਸ਼ਿਸ਼ ਕਰਦੇ ਆ, ਕਹਿੰਦੇ ਅੱਗੋਂ ਦੇ ਸੱਤ, ਘੱਟ ਕਰ ਦੋ ਆਵਾਜ਼, ਅੱਗੋਂ ਦੇ ਸੱਤ ਭਾਉ ਨਾ ਦਿਚੈ। ਅੱਗੋਂ ਦੇ ਸੱਤ, ਜਿਹਨਾਂ ਨੂੰ ਬਾਣੀ ਆਉਂਦੀ ਨਾਲ ਨਾਲ ਪੜੋ ਜੀ, ਅੱਗੋਂ ਦੇ ਸੱਤ ਭਾਉ ਨਾ ਦਿਚੈ, ਪਿੱਛੋਂ ਦੇ ਆਖਿਆ ਕੰਮ ਨਾ ਹੋਵੇ। ਕਹਿੰਦੇ ਗੁਰੂ ਨੇ ਕੋਈ ਗੱਲ ਕਹੀ, ਇਹਨੂੰ ਆਪਾਂ ਸੌਖੀ ਐਗਜ਼ਾਮਪਲ ਲਈਏ। ਕਈ ਵਾਰੀ ਘਰ ਦੇ ਵਿੱਚ ਨਾ ਦਾਦਾ ਬੈਠਾ ਹੁੰਦਾ ਹੈ, ਚਾਚਾ ਬੈਠਾ ਹੈ, ਤਾਇਆ ਬੈਠਾ ਹੈ, ਪਿਤਾ ਬੈਠਾ। ਉਹਨੇ ਆਪਣੇ ਪੁੱਤਰ ਨੂੰ ਆਵਾਜ਼ ਮਾਰੀ, ਕਹਿੰਦਾ ਬੇਟਾ ਇੱਧਰ ਆ। ਕਹਿੰਦਾ ਪੁੱਤਰ ਹੁਣ ਤੂੰ ਵੈਸੇ ਜਵਾਨੀ 'ਚ ਪੈਰ ਰੱਖਿਆ, ਤੂੰ ਬਾਹਰ ਨਿਕਲਿਆ, ਮੈਨੂੰ ਮਾੜਾ ਜਿਹਾ ਪਤਾ ਲੱਗਾ ਜਿੰਨਾ ਲੋਕਾਂ ਨਾਲ ਤੂੰ ਤੁਰਿਆ ਫਿਰਦਾ ਉਹ ਬੰਦੇ ਚੰਗੇ ਨਹੀਂ ਹੈਗੇ। ਕਈ ਵਾਰੀ ਆਪਣੇ ਵੱਡੇ ਕਹਿੰਦੇ ਆ ਨਾ ਆਪਾਂ ਨੂੰ ਕਿ ਪੁੱਤ ਜਿਨ੍ਹਾਂ ਨਾਲ ਤੂੰ ਤੁਰਿਆ ਫਿਰਦਾ ਉਹ ਬੰਦੇ ਚੰਗੇ ਨਹੀਂ ਹੈਗੇ। ਅੱਛਾ, ਬਾਪੂ ਕਿਉਂ ਕਹਿੰਦਾ ਭਲਾ ਪਿਓ? ਕਿਉਂਕਿ ਉਹਦਾ ਆਪਣਾ ਇੱਕ ਤਜਰਬਾ ਹੈ। ਉਹ ਆਪਣੇ ਤਜਰਬੇ 'ਚੋਂ ਇਹ ਗੱਲ ਕਹਿ ਰਿਹਾ ਤੇ ਉਹ ਆਪਣੇ ਬੱਚੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ। ਅੱਛਾ, ਬੱਚਾ ਜਿਹੜਾ ਵੱਡਾ ਹੁਣ ਹੋ ਰਿਹਾ ਵਾ, ਉਹ ਆਪਣਾ ਬਿਜ਼ਨਸ ਸਾਂਝਾ ਜਿਨ੍ਹਾਂ ਨਾਲ ਕਰ ਰਿਹਾ, ਕੰਮਕਾਰ ਸ਼ੁਰੂ ਕਰ ਰਿਹਾ। ਦਾਦੇ ਨੇ ਆਖਿਆ ਦਾ ਪੁੱਤ, ਇਹਨਾਂ ਨਾਲ ਤੁਰਿਆ ਫਿਰਦਾ ਨਾ, ਉਹ ਇਨਸਾਨ ਚੰਗੇ ਨਹੀਂ ਹੈਗੇ, ਉਹ ਤੇਰਾ ਨੁਕਸਾਨ ਕਰਨਗੇ ਆਉਣ ਵਾਲੇ ਸਮੇਂ 'ਚ। ਮੈਨੂੰ ਪਤਾ ਲੱਗਾ ਕਿ ਤੂੰ ਕੋਈ ਕਾਰੋਬਾਰ ਸ਼ੁਰੂ ਕਰਨ ਲੱਗਾ ਉਹਨਾਂ ਨਾਲ। ਤੇ ਅੱਗੇ ਉਹ ਬੱਚੇ ਨੇ ਇੱਕ ਜਵਾਬ ਦਿੱਤਾ, ਕਹਿੰਦੇ ਪਿਤਾ ਜੀ ਤੁਹਾਡੀ ਉਮਰ ਹੋਰ ਸੀ, ਸਾਡੀ ਉਮਰ ਹੁਣ ਹੋਰ ਹੈ। ਜ਼ਰੂਰੀ ਨਹੀਂ ਜਿਹੜੇ ਤੁਹਾਡੇ ਵੇਲੇ ਮਾੜੇ ਹੋਣਗੇ ਸਾਡੇ ਵੇਲੇ ਵੀ ਮਾੜੇ ਹੋਣਗੇ। ਹੁਣ ਉਹ ਬੰਦੇ ਸੁਧਰ ਗਏ ਨੇ, ਮੈਂ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਹੋ ਸਕਦਾ ਉਹਨੇ ਇੱਕ ਦੋ ਦਿਨ ਗੁੱਸਾ ਵੀ ਕੀਤਾ ਆਪਣੇ ਪਿਤਾ ਦੀ ਗੱਲ ਦਾ, ਦਾਦੇ ਦੀ ਗੱਲ ਦਾ ਗੁੱਸਾ ਵੀ ਕੀਤਾ। ਕਹਿੰਦਾ ਠੀਕ ਹੈ ਪੁੱਤ, ਜ਼ਿੰਦਗੀ ਤੇਰੀ, ਮੇਰਾ ਫਰਜ਼ ਸੀ ਤੈਨੂੰ ਸਮਝਾਉਣਾ। ਅਬਰ ਆਵਾਜ਼ ਆ ਰਹੀ ਹੈ ਜੀ ਕੋਈ। ਉਹ ਆਪਣੀ ਰਫ਼ਤਾਰ ਦੇ ਨਾਲ ਬੱਚਾ ਜ਼ਿੰਦਗੀ ਜੀਈ ਜਾਂਦਾ ਹੈ, ਕੰਮ ਚੱਲੀ ਜਾਂਦਾ ਹੈ। ਪਰ ਇੱਕ ਵਕਤ ਆਇਆ ਜਦੋਂ ਇੰਨਾ ਨੁਕਸਾਨ ਹੋਣ ਤੋਂ ਬਾਅਦ ਉਹ ਬੱਚਾ ਅੱਜ ਚਿਹਰਾ ਲਟਕਾ ਕੇ ਘਰ 'ਚ ਤੁਰਿਆ ਫਿਰਦਾ ਹੈ। ਦਰਵਾਜ਼ੇ ਬੰਦ ਕਰ ਦਿਓ ਜੀ, ਇੱਧਰ ਦੀ ਸੰਗਤ ਨੇ ਆ ਜਾਣਾ, ਕੋਈ ਨਹੀਂ। ਆਹ ਦਰਵਾਜ਼ੇ ਤੋਂ ਆਹ ਵੀ ਬੰਦ ਕਰ ਦਿਓ, ਇੱਧਰ ਦੀ ਸੰਗਤ ਆ ਜਾਊਗੀ। ਹੁਣ ਧਿਆਨ ਨਾਲ ਸੁਣਿਓ ਸਾਧ ਸੰਗਤ ਜੀ, ਕਿਉਂਕਿ ਅੱਜ ਅਸੀਂ ਗੁਰਮਤਿ ਤੋਂ ਬਹੁਤ ਦੂਰ ਚਲੇ ਗਏ, ਅੱਜ ਖਲਾਅ ਬਹੁਤ ਪੈਦਾ ਹੋ ਗਿਆ ਹੈ। ਕਿਉਂਕਿ ਅੱਜ ਇਨਸਾਨ ਇਨਸਾਨ ਪੈਸਾ ਕਾਹਦੇ ਲਈ ਕਮਾਉਂਦਾ? ਸੁੱਖ ਲਈ। ਦੇਸ਼ ਤੋਂ ਪ੍ਰਦੇਸ਼ ਜਾਂਦਾ ਹੈ, ਪਿੰਡ ਤੋਂ ਸ਼ਹਿਰ ਜਾਂਦਾ ਹੈ, ਕਾਰੋਬਾਰ ਕਰਦਾ, ਕਾਹਦੇ ਲਈ? ਹਰ ਇੱਕ ਬੰਦੇ ਨੂੰ ਪੁੱਛੋ ਕਾਹਦੇ ਲਈ, ਕਹਿੰਦਾ ਮੇਰਾ ਬੁਢੇਪਾ ਸੌਖਾ ਲੰਘ ਜਾਏ। ਹੁਣ ਜਦੋਂ ਬਾਪ ਨੇ ਆਪਣੇ ਪੁੱਤਰ ਦਾ ਚਿਹਰਾ ਲਮਕਿਆ ਹੋਇਆ ਵੇਖਿਆ ਨਾ, ਕਿਉਂਕਿ ਜਿਹੜੇ ਘਰ 'ਚ ਪੈਦਾ ਹੋਏ ਹੁੰਦੇ ਨੇ ਉਹਦੇ ਚਿਹਰਿਆਂ ਤੋਂ ਅੰਦਾਜ਼ਾ ਲਾ ਲੈਂਦੇ ਬੱਚੇ ਨੂੰ ਕੋਈ ਪ੍ਰੋਬਲਮ ਆ ਵੀ ਖੁਸ਼ ਨਹੀਂ ਹੈਗਾ। ਉਹਨੇ ਬੜੇ ਪਿਆਰ ਨਾਲ ਬਿਠਾਇਆ ਕੋਲ, ਕਹਿੰਦਾ ਪੁੱਤ ਕੀ ਗੱਲ, ਪਰੇਸ਼ਾਨ ਲੱਗਦਾ ਤੂੰ? ਕਹਿੰਦਾ ਕੀ ਦੱਸਾਂ ਪਾਪਾ ਜੀ, ਗੱਲ ਉਹੀ ਹੋਈ ਜਿਹੜੀ ਗੱਲ ਤੋਂ ਤੁਸੀਂ ਮੈਨੂੰ ਰੋਕਦੇ ਸੀ, ਮੇਰਾ ਬੜਾ ਵੱਡਾ ਨੁਕਸਾਨ ਹੋ ਗਿਆ। ਉਹ ਬੰਦੇ ਵਾਕਿਆ ਮਾੜੇ ਨਿਕਲੇ। ਪਰ ਅੱਗੇ ਉਹ ਬਾਪੂ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦਾ ਪੁੱਤ ਹੁਣ ਪਛਤਾਉਣ ਦਾ, ਬੋਲੋ ਜੀ, ਕੀ ਫਾਇਦਾ, ਹੁਣ ਤੇ ਨੁਕਸਾਨ ਕਰਾ ਬੈਠਾ। ਅਜੇ ਵੀ ਕੁਝ ਨਹੀਂ ਵਿਗੜਿਆ। ਪੁਰਾਣੇ ਬਜ਼ੁਰਗ ਇੱਕ ਸ਼ਬਦ ਆਂਦੇ ਸੀ, ਡੁੱਲਿਆਂ ਬੇਰਾਂ ਦਾ ਕੁਝ ਨਹੀਂ ਵਿਗੜਿਆ, ਅੱਗੇ ਤੁਰ ਪਓ। ਤੇ ਇੱਕ ਸ਼ਬਦ ਹੋਰ ਬੋਲਦੇ ਨੇ, ਸਵੇਰ ਦਾ ਭੁੱਲਿਆ ਉਹਨੂੰ ਭੁੱਲਿਆ ਨਹੀਂ ਕਹਿੰਦੇ, ਪਰ ਜਿਹੜਾ ਸਵੇਰ ਦਾ ਭੁੱਲਿਆ ਮੁੜ ਕੇ ਵਾਪਸ ਆਵੇ ਹੀ ਨਾ, ਫੇਰ ਨੁਕਸਾਨ ਆ। ਹੁਣ ਮੈਂ ਇਹ ਉਦਾਹਰਨ ਦਰਿਆਵੀ ਤਾਂ ਦਿੱਤੀ, ਗੱਲ ਆਪਾਂ ਕਰ ਰਹੇ ਬਾਣੀ ਦੀ, ਤੇ ਬਾਣੀ 'ਚ ਹਰ ਗੱਲ ਦਾ ਜਵਾਬ ਹੈ। ਗੁਰੂ ਰਾਮਦਾਸ ਪਿਤਾ ਮਹਾਰਾਜ ਕਹਿੰਦੇ ਨੇ, ਅੱਗੋਂ ਦੇ ਸਤ ਭਾਉ ਨਾ ਦਿਚੈ। ਜਦੋਂ ਗੁਰੂ ਨੇ ਗੱਲ ਕਹੀ ਸਿੱਖ ਨੂੰ, ਤੇ ਸਿੱਖ ਨੇ ਕਿਹਾ ਮਹਾਰਾਜ, ਜਿਵੇਂ ਅੱਜ ਦੇ ਸਮੇਂ 'ਚ ਮੰਨ ਲਓ ਸਿੱਖ ਵੀ ਤਾਂ ਗੁਰੂ ਨੂੰ ਇਹੋ ਗੱਲ ਹੀ ਕਹਿੰਦਾ, ਮੈਂ ਰੁਮਾਲਾ ਵੀ ਚੜਾ ਦਿਆਂਗਾ, ਆਹ ਵੀ ਕਰ ਦਿਆਂਗਾ। ਤੇ ਮਹਾਰਾਜ ਕਹਿੰਦੇ ਵੀ ਬਾਕੀ ਸਭ ਠੀਕ ਹੈ, ਪਰ ਜਿਹੜੇ ਤੂੰ ਕੰਮ ਕਰਦਾ ਫਿਰਦਾ ਇਹ ਕੰਮ ਤੇਰੇ ਸਹੀ ਨਹੀਂ ਹੈਗੇ।
ਤੇ ਜਿਹੜੀ ਗੱਲ ਉਸ ਬੱਚੇ ਨੇ ਆਪਣੇ ਪਿਓ ਨੂੰ ਕਹੀ ਵੀ ਤੁਹਾਨੂੰ ਜੁੱਤੀ ਵੀ ਵਧੀਆ ਮਿਲੂਗੀ, ਸੂਟ ਵਧੀਆ ਮਿਲੂਗਾ, ਕੱਪੜਾ ਲੱਤਾ ਵਧੀਆ ਮਿਲੂਗਾ, ਪਰ ਤੁਹਾਨੂੰ ਇਹ ਅਧਿਕਾਰ ਨਹੀਂ ਹੈਗਾ ਕਿ ਤੁਸੀਂ ਸਾਡੀ ਹੁਣ ਜ਼ਿੰਦਗੀ ਵਿੱਚ ਦਖਲ ਦਿਓ। ਉਹ ਕਹਿੰਦਾ ਠੀਕ ਆ ਪੁੱਤ। ਜਦੋਂ ਚਿਹਰਾ ਉਦਾਸ ਹੋਇਆ, ਉਧਰ ਬਾਪ ਕੋਲ ਰਿਹਾ ਨਹੀਂ ਗਿਆ, ਉਹਨੂੰ ਦਖਲ ਫੇਰ ਦੇਣਾ ਪਿਆ। ਉਦਾਸੀ ਆਈ ਉਹਨੂੰ, ਉਹ ਵੱਖਰੀ ਗੱਲ ਹੈ, ਖੁਸ਼ੀ ਵੇਲੇ ਨਹੀਂ ਉਹਨੇ ਪੁੱਛਿਆ, ਆਂਦਾ ਵੀ ਮੈਨੂੰ ਟੋਕੂਗਾ, ਪਰ ਜਦੋਂ ਚਿਹਰਾ ਲਮਕਿਆ ਨਾ ਪੁੱਤ ਦਾ, ਉਧਰ ਬਾਪ ਕੋਲੋਂ ਨਹੀਂ ਲਿਆ ਗਿਆ। ਉਧਰ ਬਾਪ ਨੇ ਫੇਰ ਪੁੱਛ ਲਿਆ, ਕੀ ਗੱਲ ਹੈ? ਆਂਦਾ ਪੁੱਤ ਦੱਸ ਕੀ ਗੱਲ ਹੈ, ਪਰੇਸ਼ਾਨ ਕਿਉਂ ਹੈ ਤੂੰ? ਸੇਮ ਏਦਾਂ ਹੀ ਗੁਰੂ ਦੇ ਕੋਲ ਅੱਜ ਸਿੱਖ ਆ ਰਿਹਾ, ਸਭ ਕੁਝ ਦਿੰਦਾ ਹੈ। ਦੇਖੋ ਸਿੱਖਾਂ ਦੀਆਂ, ਸਿੱਖਾਂ ਵੱਲੋਂ ਦਿੱਤੀਆਂ ਹੋਈਆਂ ਭੇਟਾਵਾਂ ਨਾਲ ਹੀ ਤੇ ਏਡਾ ਏਡਾ ਕੁਝ ਬਣਿਆ। ਪਿੰਡਾਂ ਵਿੱਚ ਵੇਖ ਲਓ, ਸ਼ਹਿਰਾਂ 'ਚ ਵੇਖ ਲਓ, ਵੱਡੀਆਂ ਵੱਡੀਆਂ ਇਮਾਰਤਾਂ ਨੇ, ਏਅਰ ਕੰਡੀਸ਼ਨ ਗੁਰਦੁਆਰੇ ਬਣ ਗਏ, ਪੱਖੇ ਲੱਗ ਗਏ, ਮੈਟ ਵਿਛ ਗਏ, ਪਾਲਕੀਆਂ ਕਮਾਲ ਦੀਆਂ ਲਿਆ ਕੇ ਲਾਤੀਆਂ, ਮਾਰਬਲ ਰਾਜਸਥਾਨ ਦਾ ਲਿਆ ਕੇ ਸੋਹਣਾ ਸੋਹਣਾ ਗੁਰਦੁਆਰਿਆਂ ਚੜਾਤਾ। ਗੁਰੂ ਪਾਤਸ਼ਾਹ ਕਹਿੰਦੇ ਸਭ ਕੁਝ ਠੀਕ ਹੈ, ਤੇਰੀ ਗੱਲ ਬੱਚਿਆ ਬਹੁਤ ਵਧੀਆ ਹੈ, ਪਰ ਜਿੰਨਾ ਜਿਹੜੇ ਤੂੰ ਕੰਮ ਕਰਦਾ ਫਿਰਦਾ ਉਹ ਕੰਮ ਸਹੀ ਨਹੀਂ, ਜਿੰਨਾ ਲੋਕਾਂ ਨਾਲ ਤੁਰਿਆ ਫਿਰਦਾ ਉਹ ਕੰਮ ਵਧੀਆ ਇਨਸਾਨ ਨਹੀਂ ਹੈਗੇ। ਤੇ ਅੱਗੋਂ ਸਿੱਖ ਬੋਲਦਾ ਤੇ ਨਹੀਂ, ਪਰ ਮਨ 'ਚ ਤੇ ਇਹੋ ਕਹਿੰਦਾ ਕਿ ਤੁਹਾਨੂੰ ਰੁਮਾਲਾ ਵੀ ਮਿਲੇਗਾ, ਤੁਹਾਡੇ ਗੁਰਦੁਆਰੇ ਚੰਦੋਆ ਵੀ ਕਮਾਲ ਦਾ ਲਾ ਦੂੰਗਾ, ਤੁਹਾਡੇ ਸਭ ਕੁਝ ਵਧੀਆ ਹੋਏਗਾ, ਲੰਗਰ ਹਾਲ ਕਮਾਲ ਦਾ ਹੋਏਗਾ, ਪਰ ਤੁਹਾਨੂੰ ਇਹ ਅਧਿਕਾਰ ਨਹੀਂ ਹੈਗਾ ਕਿ ਤੁਸੀਂ ਸਾਡੀ ਨਿੱਜੀ ਜ਼ਿੰਦਗੀ 'ਚ ਕੋਈ ਦਖਲ ਦਿਓ। ਅੱਜ ਸਿੱਖ ਨੇ ਗੁਰੂ ਦਾ ਆਪਣੀ ਨਿੱਜੀ ਜ਼ਿੰਦਗੀ ਦਖਲ ਬੰਦ ਕਰ ਦਿੱਤਾ ਤੇ ਖਮਿਆਜਾ ਭੁਗਤ ਰਿਹਾ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਜੋ ਖਿਨਵੇਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਗੁਰੂ ਰਾਮਦਾਸ ਪਿਤਾ ਮਹਾਰਾਜ ਬਖਸ਼ਿਸ਼ ਕਰਦੇ, ਕਹਿੰਦੇ ਅੱਗੋਂ ਦੇ ਸਤ ਭਾਉ ਨਾ ਦਿਚੈ, ਪਿੱਛੋਂ ਦੇ ਆਖਿਆ ਕੰਮ ਨਾ ਆਵੇ। ਕਹਿੰਦੇ ਅੱਧ ਵਿੱਚ ਫਿਰੇ ਮਨਮੁਖ ਵਿਚਾਰਾ, ਗੱਲੀ ਕਿਉਂ ਸੁੱਖ ਪਾਵੇ। ਅੱਧ ਪਤਾ ਕਿਹਨੂੰ ਕਹਿੰਦੇ? ਜਿਹੜਾ ਨਾ ਉਧਰ ਹੋਵੇ ਤੇ ਨਾ ਉਧਰ ਹੋਵੇ। ਤੁਸੀਂ ਹੁਣ ਕਿਤੇ ਤੁਰੇ ਜਾਂਦੇ ਹੋ ਨਾ, ਗੱਡੀ ਲੈ ਕੇ ਜਾਂਦੇ ਹੋ, ਤੁਹਾਡੀ ਗੱਡੀ ਦੇ ਅੱਗੇ ਕੋਈ ਬੰਦਾ ਆ ਜਾਏ, ਖਲੋ ਜੇ, ਤੁਸੀਂ ਸੱਜੇ ਕਰੋ ਗੱਡੀ, ਉਹ ਬੰਦਾ ਸੱਜੇ ਹੋ ਜਾਏ, ਤੁਸੀਂ ਖੱਬੇ ਕਰੋ ਗੱਡੀ ਤੇ ਉਹ ਬੰਦਾ ਖੱਬੇ। ਹਾਰ ਕੇ ਤੁਸੀਂ ਗੱਡੀ ਖਿਲਾਰ ਕੇ ਪਤਾ ਕੀ ਕਹਿੰਦੇ, ਭਰਾਵਾ ਜਾਂ ਸੱਜੇ ਹੋ ਜਾ ਜਾਂ ਖੱਬੇ ਹੋ ਜਾ। ਕਈ ਵਾਰੀ ਆਪਣੇ ਤੁਰਿਆ ਵੀ ਇੰਜ ਨਹੀਂ ਵਾਪਰਦਾ, ਆਪਾਂ ਤੁਰੇ ਜਾਂਦੇ ਹੋਈਏ, ਕਈ ਵਾਰੀ ਆਪਣੇ ਕੋਲ ਬੰਦਾ ਅੱਗੇ ਆ ਜਾਂਦਾ, ਆਪਾਂ ਰਾਈਟ ਹੁੰਦੇ ਹਾਂ ਉਹ ਰਾਈਟ ਹੋ ਜਾਂਦਾ, ਆਪਾਂ ਲੈਫਟ ਹੁੰਦੇ ਹਾਂ ਲੈਫਟ ਹੋ ਜਾਂਦਾ। ਹਾਰ ਕੇ ਆਪਾਂ ਉਹਨੂੰ ਕਹਿੰਦੇ ਭਾਈ ਏਦਾਂ ਕਰ, ਜਾਂ ਸੱਜੇ ਹੋ ਜਾ ਜਾਂ ਖੱਬੇ ਹੋ ਜਾ, ਨੁਕਸਾਨ ਹੋਏਗਾ ਤੇਰਾ ਵੀ ਤੇ ਸਾਡਾ ਵੀ। ਆਪਾਂ ਉਹਨੂੰ ਇਹ ਨਹੀਂ ਕਹਿੰਦੇ ਸੱਜੇ ਹੀ ਹੋ ਜਾ, ਕਿਉਂਕਿ ਹੋ ਸਕਦਾ ਉਹਨੇ ਖੱਬੇ ਜਾਣਾ ਹੋਵੇ। ਨਾ ਉਹਨੂੰ ਆਪਾਂ ਇਹ ਕਹਿੰਦੇ ਤੂੰ ਖੱਬੇ ਹੋ ਜਾ, ਹੋ ਸਕਦਾ ਉਹਨੇ ਸੱਜੇ ਜਾਣਾ ਹੋਵੇ। ਆਪਾਂ ਉਹਨੂੰ ਕਹਿੰਦੇ ਫੈਸਲਾ ਤੇਰਾ ਵਾ, ਪਰ ਇੱਕ ਬੰਨੇ ਹੋ ਜਾ ਮੇਰਾ ਵੀਰ। ਏਦਾਂ ਹੀ ਗੁਰੂ ਪਾਤਸ਼ਾਹ ਕਹਿੰਦੇ ਬੰਦਿਆ ਅੱਧ ਵਿੱਚ ਨਾ ਖਲੋ, ਇੱਕ ਪਾਸੇ ਲੱਗ ਜਾ, ਜਾਂ ਪੂਰਾ ਗੁਰੂ ਵਾਲੇ ਬੰਨੇ ਹੋ ਜਾ ਜਾਂ ਪੂਰਾ ਪਖੰਡ ਵਾਲੇ ਬੰਨੇ ਹੋ ਜਾ। ਇਹ ਫੈਸਲਾ ਹੁਣ ਤੇਰਾ ਹੈ ਬਈ। ਤੈਨੂੰ ਇਹ ਥੋੜਾ ਆਖਿਆ ਵੀ ਤੂੰ ਮੜੀ ਤੇ ਦੀਵਾ ਨਾ ਜਗਾ, ਤੂੰ ਜਗਾ ਮੜੀ ਤੇ ਦੀਵਾ, ਜੰਮ ਜੰਮ ਜਗਾ, ਵੀਰਵਾਰ ਜਗਾ, ਸ਼ੁੱਕਰਵਾਰ ਜਾ, ਸ਼ਨੀਵਾਰ ਜਗਾ, ਪਰ ਇਧਰੋਂ ਨਾਤਾ ਤੋੜ ਦੇ ਵੀ ਮਹਾਰਾਜ ਮੈਨੂੰ ਹੁਣ ਤੁਹਾਡੀ ਲੋੜ ਹੈ ਨਹੀਂ, ਕਿਉਂਕਿ ਮੈਂ ਇੱਕ ਬੰਨੇ ਹੋ ਗਿਆ। ਨੁਕਸਾਨ ਉੱਥੇ ਇਹ ਹੁੰਦਾ ਵੀ ਤੂੰ ਇੱਧਰ ਵੀ ਤੁਰਿਆ ਆਉਣਾ ਹੈ, ਉਧਰ ਵੀ ਤੁਰਿਆ ਜਾਣਾ। ਸਿਰ ਤੇਰਾ ਗੁਰੂ ਅੱਗੇ ਵੀ ਝੁਕੀ ਜਾਂਦਾ ਤੇ ਪਖੰਡੀਆਂ ਅੱਗੇ ਵੀ ਝੁਕੀ ਜਾਂਦਾ। ਤੂੰ ਇੱਕ ਬੰਨੇ ਨਹੀਂ ਹੈਗਾ, ਅੱਧ ਵਿੱਚ ਫਿਰੈ। ਸਾਰੇ ਪੜਿਓ ਜੀ, ਅੱਧ ਵਿੱਚ ਫਿਰੈ ਮਨ ਮੁਖ ਵਿਚਾਰਾ, ਤੇ ਪਾਤਸ਼ਾਹ ਕਹਿੰਦੇ ਗੱਲੀਂ ਕਿਉ ਸੁਖ ਪਾਵੈ। ਤੇ ਚੇਤਾ ਰੱਖਿਓ, ਜਿਹੜੇ ਲੋਕ ਡਬਲ ਮਾਈਂਡਡ ਹੁੰਦੇ ਆ ਨਾ, ਉਹਨਾਂ ਦੀ ਜ਼ਿੰਦਗੀ ਸੁੱਖ ਕਦੀ ਨਹੀਂ ਹੁੰਦਾ। ਜਿੰਨੇ ਵੀ ਤੁਹਾਨੂੰ ਸੁਖੀ ਜੀਵਨ ਮਿਲਣਗੇ ਨਾ, ਉਹਨਾਂ ਦੀ ਸੰਤੁਸ਼ਟੀ ਦਾ ਰਾਜ ਪਤਾ ਕੀ ਹੋਏਗਾ? ਉਹਨਾਂ ਦਾ ਫੋਕਸ ਇੱਕ ਹੋਏਗਾ। ਉਹ ਤੁਸੀਂ ਵੇਖੋ, ਸਟੂਡੈਂਟ ਹੀ ਵੇਖ ਲਿਓ, ਜਿਹੜੇ ਬੱਚੇ ਫੋਕਸ ਰੱਖਦੇ ਨਾ ਜ਼ਿੰਦਗੀ 'ਚ, ਉਹ ਕਾਮਯਾਬ ਹੁੰਦੇ ਆ। ਜਿਹੜੇ ਕਦੇ ਵੀ ਡਬਲ ਮਾਈਂਡਡ ਹੋਣ ਵੀ ਆਹ ਕਰ, ਕਈ ਬਿਜ਼ਨਸਮੈਨ, ਕਈ ਕਾਰੋਬਾਰ ਵੀ ਇੰਜ ਕਰਦੇ, ਥੋੜਾ ਜਿਹਾ ਕੀਤਾ, ਥੋੜਾ ਜਿਹਾ ਉਹ ਕਰ ਲਿਆ। ਕਈ ਦਵਾਈ ਖਾਣ ਲੱਗੇ ਇੰਜ ਕਰਦੇ ਡਾਕਟਰ ਕੋਲੋਂ, ਦੋ ਦਿਨ ਇਸ ਡਾਕਟਰ ਕੋਲੋਂ, ਉਹ ਜੇ ਉਹ ਠੀਕ ਹੋਣ ਲੱਗਦੀ, ਤੀਜੇ ਦਿਨ ਫਿਰ ਡਾਕਟਰ ਬਦਲ ਲੈਂਦੇ ਆ। ਉਹਨੂੰ ਇਹ ਨਹੀਂ ਸਮਝ ਆਉਂਦੀ ਕਿ ਮੈਨੂੰ ਠੀਕ ਕਿਹੜੇ ਡਾਕਟਰ ਨੇ ਕੀਤਾ ਤੇ ਬਿਮਾਰ ਕਿਹੜੇ ਨੇ ਕੀਤਾ, ਉਹਨੂੰ ਸਮਝ ਨਹੀਂ ਆਉਂਦੀ। ਜ਼ਿੰਦਗੀ ਵਿੱਚ ਫੋਕਸ ਹੋਣਾ। ਪਾਤਸ਼ਾਹ ਨੇ ਸਾਨੂੰ ਇੱਕ ਇੱਕ ਦੇ ਲੜ ਕਿਉਂ ਲਾਇਆ ਸੀ? ਗੁਰੂ ਸਾਹਿਬ ਨੇ ਆਖਿਆ, ਬੰਦਿਆ ਸੁੱਖ ਬਾਹਰੋਂ ਨਹੀਂ ਆਉਣਾ ਕਿਤੇ, ਸੁੱਖ ਤੈਨੂੰ ਆਪਣੇ ਕੰਮਾਂ ਚੋਂ ਪੈਦਾ ਕਰਨਾ ਪੈਣਾ ਹੈ। ਹੁਣ ਗੁਰੂ ਪਾਤਸ਼ਾਹ ਜੀ ਨੇ ਇੱਥੇ ਕਹਿ ਦਿੱਤਾ, ਅੱਧ ਵਿੱਚ ਫਿਰੇ ਮਨਮੁਖ ਵਿਚਾਰਾ, ਗੱਲੀਂ ਕਿਉ ਸੁਖ ਪਾਵੈ, ਜਿਸ ਅੰਦਰ ਪ੍ਰੀਤ ਨਹੀਂ ਸਤਿਗੁਰ ਕੀ, ਸੋ ਕੂੜੀ ਆਵੈ ਕੂੜੀ ਜਾਵੈ। ਜਿਸ ਬੱਚੇ ਦਾ ਆਪਣੇ ਪਿਓ ਨਾਲ ਪਿਆਰ ਹੀ ਹੈ ਨਹੀਂ, ਉਹਦਾ ਲੋਕਾਂ ਦੇ ਸਾਹਮਣੇ ਆਪਣੇ ਪਿਓ ਦੇ ਗੋਡੀਂ ਹੱਥ ਲਾਏ ਦਾ ਅਰਥ ਕੀ ਰਹਿ ਗਿਆ ਜੀ? ਉਹ ਤੇ ਪਿਓ ਆਂਦਾ, ਯਾਰ ਤੂੰ ਪਖੰਡ ਕਰਦਾ, ਅੱਗੋਂ ਪਿੱਛੋਂ ਤੂੰ ਮੇਰੇ ਨਾਲ ਚੰਗੀ ਤਰ੍ਹਾਂ ਬੋਲਦਾ ਨਹੀਂ, ਆਏਗਾ ਇਹਦੇ ਸਾਹਮਣੇ ਤੂੰ ਮੇਰੇ ਗੋਡੀਂ ਹੱਥ ਲਾ ਦਿੰਦਾ। ਤੇ ਪਾਤਸ਼ਾਹ ਕਹਿੰਦੇ, ਬੰਦਿਆ ਕਿਤੇ ਤੂੰ ਤਾਂ ਨਹੀਂ ਆਪਣੇ ਗੁਰੂ ਨਾਲ ਇੰਜ ਕਰਦਾ। ਇਸ ਕਰਕੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਬਖਸ਼ਿਸ਼ ਕਰਦੇ ਨੇ, ਹਰ ਜਸ ਰੇ ਮਨਾ, ਸਾਰੇ ਬੋਲੋ, ਹਰ ਜਸ ਰੇ ਮਨਾ ਗਾਏ ਲੈ। ਅੱਛਾ, ਮਨ ਨੂੰ ਕਿਹਾ ਮਨਾ ਹਰੀ ਦਾ ਜਸ ਗਾ। ਅੱਛਾ, ਅੱਜ ਮਨ ਨਹੀਂ ਗਾ ਰਿਹਾ, ਤਨ ਗਾ ਰਿਹਾ। ਜਿਹੜਾ ਤਨ ਹੈ ਨਾ, ਉਹ ਹਰੀ ਦਾ ਜਸ ਬਹੁਤ ਕਰ, ਮਨ ਨਹੀਂ ਕਰ ਰਿਹਾ। ਸਤਿਗੁਰ ਨੇ ਆਖਿਆ ਸੀ, ਉਸਤਤ ਮਨ ਮੈਂ, ਸਾਰੇ ਬੋਲਿਓ ਜੀ, ਉਸਤਤ ਮਨ ਮੈਂ। ਜਿੱਦਣ ਸਾਡਾ ਮਨ ਉਸਤਤ ਕਰਨੀ ਸ਼ੁਰੂ ਕਰੇਗਾ ਨਾ, ਉਦੋਂ ਸਾਡੀ ਜ਼ਿੰਦਗੀ ਵਿੱਚ ਤਬਦੀਲੀ ਪਤਾ ਕਿਹੜੀ ਆਏਗੀ? ਉਦੋਂ ਸਾਡਾ ਵਿਹਾਰ ਲੋਕਾਂ ਨਾਲ ਵਧੀਆ ਹੋਏਗਾ। ਅਜੇ ਤਨ ਉਸਤਤ ਕਰਦਾ, ਇਸ ਕਰਕੇ ਵਿਹਾਰ ਵਧੀਆ ਨਹੀਂ ਹੈਗਾ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ, ਨਿਰਮਲ ਰਸਨਾ ਅੰਮ੍ਰਿਤ ਪੀਵੋ। ਵੇਖੋ ਕਿੱਡਾ ਪਿਆਰਾ ਨੁਕਤਾ। ਸੁਖੀ ਹੋਣਾ ਚਾਹੁੰਦੇ ਨਾ, ਪਾਤਸ਼ਾਹ ਕਹਿੰਦੇ ਜ਼ੁਬਾਨ ਨਾਲ ਚੰਗਾ ਬੋਲਿਆ ਕਰ ਕਿਸੇ ਨੂੰ।